With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ।
ਦਰਸ਼ਕੋ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਬਜ਼ੁਰਗਾਂ ਦਾ ਦਿਨ ਹੈ ਤੇ ਮੈਂ ਨੀਲਮ ਕੌਰ ਵਰਲਡ ਦੇ ਸਾਰੇ ਬਜ਼ੁਰਗਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ। ਇਸੇ ਵਿਸ਼ੇ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ Dr. Amarjit Singh ਜੀ ਨਾਲ ਗੱਲ ਕਰਾਂਗੇ, ਜਿਹੜੇ ਕਿ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਉਹਨਾਂ ਨਾਲ ਮਿਲ ਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਪੰਦਰਾਂ ਜੂਨ ਦੋ ਹਜ਼ਾਰ ਸੋਲਾਂ, ਪਹਿਲੀ ਹਾੜ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਬਜ਼ੁਰਗਾਂ ਦਾ ਦਿਨ ਹੈ, ਤੇ ਤੁਸੀਂ ਸਾਡੇ ਬਜ਼ੁਰਗਾਂ ਨੂੰ ਤੇ ਸਾਡੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਅ, ਦੇਖੋ, ਯੂਨਾਈਟਿਡ ਨੇਸ਼ਨਸ ਜਿਹੜੀ ਕਿ ਇੱਕ ਸੌ ਤਰਾਨਵੇਂ ਦੇਸ਼ਾਂ ਦੀ ਪ੍ਰਤੀਨਿਧ ਸੰਸਥਾ ਹੈ, ਉਸ ਨੇ ਸਾਰੇ ਸਾਲ ਦੇ ਕੈਲੰਡਰ ਦੇ ਵਿੱਚ ਅੱਡ-ਅੱਡ ਦਿਨ ਜਿਹੜੇ ਨੇ ਨਿਰਧਾਰਤ ਕੀਤੇ ਹੋਏ ਨੇ। ਉਹਨਾਂ ਦਿਨਾਂ ਦੀ ਅਹਿਮੀਅਤ ਨੂੰ ਮੁੱਖ ਰੱਖਦੇ ਹੈ, ਜਿਹੜੇ ਦਿਨ ਕਿ ਮਨੁੱਖੀ ਸਮਾਜ ਲਈ ਬਿਨਾਂ ਜ਼ਾਤ, ਰੰਗ, ਨਸਲ, ਧਰਮ, ਜੈਂਡਰ ਦੇ ਵਿਤਕਰੇ ਦੇ ਜਿਨ੍ਹਾਂ ਦੇ ਉੱਤੇ ਜਿਹੜਾ ਹੈ ਉਹ ਰੋਸ਼ਨੀ ਪਾਈ ਜਾਏ ਔਰ ਸਮਾਜ ਦੇ ਵਿੱਚ ਉਹਨਾਂ ਬਾਰੇ ਅਵੇਅਰਨੈਸ ਹੋਏ।
ਜੀ।
ਸੋ ਯੂਨਾਈਟਿਡ ਨੇਸ਼ਨਸ ਨੇ ਪੰਦਰਾਂ ਜੂਨ ਦਾ ਦਿਨ United Nations World Elder Abuse Day, ਇਹ ਇਸ ਦਾ ਆਫੀਸ਼ੀਅਲ ਨਾਂ ਹੈ, ਇਸ ਨੂੰ ਨਿਰਧਾਰਤ ਕੀਤਾ ਹੋਇਆ।
ਜੀ
ਔਰ ਸਾਡੇ ਲਈ, ਕਿਉਂਕਿ ਮੈਂ ਜਦੋਂ ਇਸ ਚਾਰਟ ਵਿਚਲੇ ਇਸ ਦਿਨ ਨੂੰ ਦੇਖਿਆ ਤੇ ਮੈਂ ਇਹ ਮਹਿਸੂਸ ਕਰਦਾ ਕਿ ਬਹੁਤ ਵਾਰ ਅਸੀਂ ਜਿਹੜੀਆਂ ਗੱਲਾਂ ਸਾਡੇ ਕੌਮੀ ਚੈਲੰਜ ਨੇ, ਸਾਡੀ ਕਲੈਕਟਿਵ ਡੈਸਟਨੀ ਹੈ ਤੀਹ ਮਿਲੀਅਨ ਸਿੱਖ ਨੇਸ਼ਨ ਦੀ, ਸਾਡੇ ਉੱਤੇ ਹੋਏ ਜ਼ੁਲਮ ਨੇ ਜਾਂ ਸਾਡਾ ਭਵਿੱਖ ਹੈ Khalistan ਦੀ ਕਾਇਮੀ ਨਾਲ ਜੁੜਿਆ ਹੋਇਆ ਹੈ, ਇਹਨਾਂ ਸਾਰਿਆਂ ਦੇ ਉੱਤੇ ਅਸੀਂ ਗੱਲ ਕਰਦੇ ਹਾਂ।
ਜੀ।
ਪਰ ਮੈਂ ਹਮੇਸ਼ਾ ਇਸ ਯਤਨ 'ਚ ਵੀ ਹੁੰਦਾ ਹੈ ਕਿ ਜਿਹੜੀਆਂ ਸਮੱਸਿਆਵਾਂ ਸਾਡੇ ਘਰਾਂ 'ਚ ਨੇ, ਔਰ ਖਾਸ ਤੌਰ ਤੇ ਅਲਟੀਮੇਟਲੀ ਜਦੋਂ ਤੁਸੀਂ ਜ਼ੀਰੋ ਡਾਊਨ ਕਰਦੇ ਹੋ ਕਿਸੇ ਵੀ ਨੇਸ਼ਨ ਨੂੰ, ਸਮਾਜ ਨੂੰ, ਤੇ ਫਿਰ ਫੈਮਿਲੀ ਉਹਦੀ ਇੱਕ ਯੂਨਿਟ ਹੈ ਜਿਸ ਨੂੰ ਅਕਸਰ ਜਦੋਂ ਧਰਮ ਦੇ ਹਵਾਲੇ ਨਾਲ ਵੀ ਗੱਲ ਹੁੰਦੀ ਹੈ, ਬਹੁਤ ਵਾਰ ਮੈਂ ਅਕਸਰ ਇਹ ਗੱਲ ਕੋਟ ਕਰਦਾ ਕਿ ਪ੍ਰਿੰਸੀਪਲ ਜੋਧ ਸਿੰਘ ਜਦੋਂ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਸਨ ਤੇ ਉਹਨਾਂ ਨੂੰ ਜਿਹੜਾ ਇੱਕ ਪ੍ਰੋਫੈਸਰਾਂ ਦਾ ਡੈਲੀਗੇਸ਼ਨ ਮਿਲਣ ਗਿਆ ਔਰ ਉਹਨਾਂ ਨੇ ਡਿਸਕਸ਼ਨ ਦੇ ਵਿੱਚ ਇਹ ਪੁੱਛਿਆ ਕਿ ਬੱਚੇ ਨੂੰ ਧਰਮ ਦੀ ਸਿੱਖਿਆ ਕਦੋਂ ਤੋਂ ਦੇਣੀ ਸ਼ੁਰੂ ਕੀਤੀ ਜਾਏ, ਕਿਸ ਉਮਰ 'ਚ, ਉਹਨਾਂ ਦਾ ਮਤਲਬ ਸੀ।
ਜੀ। ਜੀ।
ਤੇ ਉਹਨਾਂ ਦਾ ਜਵਾਬ ਸੀ ਕਿ ਬੱਚੇ ਦੇ ਜਨਮ ਤੋਂ ਪੱਚੀ ਸਾਲ, ਤੀਹ ਸਾਲ ਪਹਿਲਾਂ। ਹੁਣ ਜ਼ਾਹਰ ਹੈ ਕਿ ਬੱਚੇ ਦੇ ਮਾਪਿਓ ਨੂੰ ਧਰਮੀ ਹੋਣਾ ਚਾਹੀਦਾ ਹੈ, ਜੇ ਉਹ ਧਰਮੀ ਹੋਣਗੇ ਤੇ ਬੱਚੇ ਬੱਚੀਆਂ ਜਿਹੜੇ ਨੇ ਉਹ ਧਰਮ ਦੇ ਰਸਤੇ ਤੇ ਤੁਰਨਗੇ। ਇਸ ਇਹ ਬੜਾ ਪ੍ਰੋਫਾਊਂਡ ਆਨਸਰ ਸੀ।
ਜੀ।
ਔਰ ਮੈਂ ਸਮਝਦਾ ਵੀ ਬਹੁਤ ਵਾਰ ਅਸੀਂ ਗੁਰਦੁਆਰਿਆਂ ਦੇ ਵਿੱਚ ਜਾਂ ਜਦੋਂ ਅਸੀਂ Punjab ਦੇ ਹਵਾਲੇ ਨਾਲ ਸ਼੍ਰੋਮਣੀ ਕਮੇਟੀ ਨੂੰ, ਦਿੱਲੀ ਕਮੇਟੀ, ਦੂਜਿਆਂ ਨੂੰ ਜੀ ਧਰਮ ਦਾ ਪ੍ਰਚਾਰ ਨਹੀਂ, ਸਿੱਖੀ ਪ੍ਰਚਾਰ ਲਈ ਕੁਛ, ਹਾਲਾਂਕਿ ਸਾਰੀ ਸਟੇਟਮੈਂਟ ਗਲਤ ਨਹੀਂ ਹੈ, ਪਰ ਮੈਂ ਸਮਝਦਾ ਵੀ ਅਲਟੀਮੇਟਲੀ ਸਾਡੇ ਘਰ ਜਿਹੜੇ ਨੇ ਉਹ ਪਹਿਲੀ ਨਰਸਰੀ ਹੈ, ਉਹ ਪਹਿਲਾ ਸਕੂਲ ਹੈ, ਪਹਿਲੀ ਨਰਸਰੀ ਹੈ, ਪਾਠਸ਼ਾਲਾ ਹੈ, ਪਹਿਲੀ ਟਕਸਾਲ ਹੈ।
ਜੀ ਜੀ
ਜਿੱਥੋਂ ਕਿ ਬੱਚੇ ਬੱਚੀਆਂ ਨੇ ਘੜੇ ਜਾਣੇ। ਹੁਣ ਉਸ ਦੇ ਵਿੱਚ ਸਿਰਫ ਧਾਰਮਿਕ ਕਦਰਾਂ ਕੀਮਤਾਂ ਹੀ ਨਹੀਂ ਨੇ ਕਿ ਬੱਚਿਆਂ ਨੂੰ ਉਠਾ ਕੇ ਤੁਸੀਂ ਜਪਜੀ ਪੜ੍ਹਾਉਣਾ ਹੈ ਜਾਂ ਰਹਿਰਾਸ ਪਰਿਵਾਰ ਨੇ ਰਲ ਕੇ ਕਰਨਾ ਹੈ ਜਾਂ ਤੁਸੀਂ ਜਿਹੜਾ ਬਾਕੀ ਜਿਹੜੀਆਂ ਰਹੁ ਰੀਤਾਂ ਨੇ ਉਹ ਸਿੱਖੀ ਮੁਤਾਬਕ ਕਰਨੀ ਹੈ।
ਜੀ।
ਇੱਕ ਜਿਹੜਾ ਬੜਾ ਇੰਪੋਰਟੈਂਟ ਐਲੀਮੈਂਟ, ਔਰ ਕਿਉਂਕਿ ਇਸ ਦਿਨ ਦੇ ਹਵਾਲੇ ਨਾਲ ਅਸੀਂ ਗੱਲ ਕਰ ਰਹੇ ਹਾਂ ਔਰ ਮੈਂ ਪਿਛਲੇ ਪੱਚੀ ਤੀਹ ਸਾਲ ਤੋਂ ਪੰਥਕ ਜੀਵਨ 'ਚ ਹੋਣ ਕਰਕੇ ਵਿਚਰਦਾ ਹਾਂ, ਘਰਾਂ 'ਚ ਠਹਿਰਦਾ ਹਾਂ, ਬਹੁਤ ਸਾਰੀਆਂ ਗੱਲਾਂ ਦਾ ਮੈਂ ਨਿੱਜੀ ਤੌਰ ਤੇ ਜਾਣੂ ਵੀ ਹੁੰਦਾ, ਉਹਨਾਂ ਪਰਿਵਾਰਾਂ ਦੇ ਦੁੱਖ ਸੁੱਖ ਦੀ ਸਾਂਝ ਵੀ ਹੁੰਦੀ ਹੈ ਤੇ ਬਹੁਤ ਵਾਰ ਵਿਚਰਦਿਆਂ ਦੂਸਰਿਆਂ ਦੀਆਂ ਗੱਲਾਂ ਸੁਣਨ ਦਾ ਮੌਕਾ ਵੀ ਮਿਲਦਾ ਹੈ।
ਜੀ
ਮੈਂ ਇਹ ਮਹਿਸੂਸ ਕਰਦਾ ਹਾਂ ਵੀ ਸਾਡੇ ਪਰਿਵਾਰ ਤਿੜਕ ਰਹੇ ਨੇ ਔਰ ਉਹਦੇ 'ਚ ਜਿੱਥੇ ਹੋਰ ਫੈਕਟਰ ਨੇ, ਅੱਜ ਮੈਂ ਉਹਨਾਂ ਵੱਲ ਨਹੀਂ ਜਾਵਾਂਗਾ ਕਿ ਵੀ ਕਿਸ ਕਿਸ ਮਾਮਲੇ 'ਚ ਅਸੀਂ ਸਾਡੀ ਇਹ ਜਿਹੜੀ ਬੇਸਿਕ ਨਰਸਰੀ ਸੀ, ਜਿੱਥੋਂ ਸਿੱਖੀ ਦੀਆਂ ਮੁੱਢਲੀਆਂ ਕਦਰਾਂ ਕੀਮਤਾਂ ਦੀ ਗੁੜ੍ਹਤੀ ਮਿਲਦੀ ਸੀ, ਉਸ ਦੀ ਟ੍ਰੇਨਿੰਗ ਹੁੰਦੀ ਸੀ।
ਜੀ ਜੀ
ਇੱਕ ਪਾਰਟ ਜਿਹੜਾ ਮੈਂ ਮਹਿਸੂਸ ਕਰਦਾ ਔਰ ਇਹ ਚੰਗੇ ਘਰਾਂ ਦੀ ਮੈਂ ਗੱਲ ਕਰਦਾ, ਉਹਨਾਂ ਘਰਾਂ ਦੀ ਜਿੱਥੇ ਗੁਰਸਿੱਖੀ ਵੈਲਿਊਜ਼ ਵੀ ਨੇ, ਜਿੱਥੇ ਪੰਜ ਕਕਾਰੀ ਅੰਮ੍ਰਿਤਧਾਰੀ ਰੂਪ ਦੇ ਪਰਿਵਾਰ ਵੀ ਨੇ, ਕਿ ਬਜ਼ੁਰਗਾਂ ਪ੍ਰਤੀ ਸਾਡਾ ਜਿਹੜਾ ਰਵੱਈਆ ਹੈ ਉਹ ਬਿਲਕੁਲ ਡਿਫਰੈਂਟ ਹੈ ਮੈਜੋਰਿਟੀ ਦਾ। ਸਾਰਿਆਂ ਦੇ ਬਾਰੇ ਮੈਂ ਨਹੀਂ ਕਹਿ ਸਕਦਾ ਕਿਉਂਕਿ ਜਨਰਲਾਈਜ਼ ਨਹੀਂ ਕਰਨਾ ਚਾਹੀਦਾ।
ਜੀ।
ਔਰ ਉਹਦੇ 'ਚ ਵੀ ਜਿਹੜਾ ਫਿਰ ਇੱਕ ਪਾਰਟ ਫੈਕਟਰ ਅੱਗੋਂ ਆ ਜਾਂਦਾ ਹੈ ਔਰ ਜਿਹੜਾ ਇਹ ਰੁਝਾਨ ਅਮਰੀਕਾ ਕੈਨੇਡਾ 'ਚ ਦੇਖਣ 'ਚ ਵੀ ਆਇਆ। ਹੁਣ ਜ਼ਾਹਰ ਹੈ ਵੀ ਅਮਰੀਕਨ ਸੁਸਾਇਟੀ ਦੀ ਜਿਹੜੀ ਪਰਵਰਿਸ਼ ਹੁੰਦੀ ਹੈ, ਜਿਹੜੀ ਬੱਚੇ ਬੱਚੀਆਂ ਦੀ, ਜਦੋਂ ਗਰੋਨ ਅਪ ਹੁੰਦੇ ਨੇ, ਟੀਨ ਏਜ ਹੋਏ, ਉਸ ਤੋਂ ਬਾਅਦ ਉਹ ਐਕਸਪੈਕਟ ਕਰਦੇ ਨੇ ਕਿ ਉਹ ਇੰਡੀਪੈਂਡੈਂਟ ਨੇ। ਬਹੁਤ ਵਾਰ ਹੁੰਦਾ ਵੀ ਜੇ ਉਸੇ ਘਰ 'ਚ ਰਹਿਣਾ ਹੈ ਕਿ ਉਹ ਉਹਦੇ ਲਈ ਕਿਰਾਇਆ ਵੀ ਦੇਣ, ਹੈ ਨਾ। ਔਰ ਉਹਨਾਂ ਨੂੰ ਉਹਨਾਂ ਨੇ ਸਮਾਜ ਦੀ ਥਿੰਕਿੰਗ ਐਵੇਂ ਹੈ, ਉਹਨਾਂ ਨੇ ਆਪਣਾ ਬੁਢਾਪਾ ਪਲਾਨ ਕੀਤਾ ਹੁੰਦਾ ਹੈ, ਜਿਹੜੇ ਨੌਕਰੀਆਂ ਕਰਦੇ ਨੇ, ਕਾਰੋਬਾਰ, ਸੋਸ਼ਲ ਸਿਕਿਉਰਿਟੀ ਪਲਾਨ ਕੀਤੀ ਹੈ, ਸਿਕਸਟੀਜ਼ ਬਾਅਦ ਓਲਡ ਏਜ ਕਿਵੇਂ ਬਿਤਾਣੀ ਹੈ, ਕੀ ਕਰਨਾ ਹੈ। ਔਰ ਜੇ ਉਹਨਾਂ ਨੂੰ ਅਲਟੀਮੇਟਲੀ ਓਲਡ ਏਜ ਹੋਮਸ ਦੇ ਵਿੱਚ ਵੀ ਐਂਡ ਹੋਣਾ ਪੈਂਦਾ ਤੇ ਉਹਨਾਂ ਨੂੰ ਕੋਈ ਰਿਗਰੈਟ ਨਹੀਂ ਹੁੰਦਾ ਕਿਉਂਕਿ ਉਹ ਮੈਂਟਲੀ ਪ੍ਰਪੇਅਰ ਹੁੰਦੇ ਨੇ।
ਪ੍ਰਪੇਅਰ ਹੁੰਦੇ ਜੀ,
ਉਹਨਾਂ ਨੇ ਕੋਈ ਆਸ ਨਹੀਂ ਰੱਖੀ ਹੁੰਦੀ ਕਿ ਮੁੰਡੇ ਕੁੜੀਆਂ ਨੇ ਉਹਨਾਂ ਦੇ ਦੀ ਜਿਹੜੀ ਬੁਢਾਪੇ ਦੇ ਵਿੱਚ ਕਰਨੇ।
ਸੇਵਾ ਕਰਨੀ ਹੈ ਜੀ।
ਹੁਣ ਰਾਈਟਲੀ ਔਰ ਰੋਂਗਲੀ ਜਿਹੜੀ ਗੱਲ ਕਲਚਰਲੀ ਸਾਡੇ ਸਮਾਜ 'ਚ ਹੈ, ਸਾਡੇ ਹਿੱਸੇ 'ਚ, ਔਰ ਖਾਸ ਤੌਰ ਤੇ ਮੁੰਡਿਆਂ ਦੇ ਹਵਾਲੇ ਨਾਲ ਹੋਰ ਵੀ ਇੰਪੋਰਟੈਂਟ ਬਣ ਜਾਂਦੀ ਹੈ ਕਿਉਂਕਿ ਮੇਲ ਪ੍ਰਧਾਨ ਸਮਾਜ ਹੈ ਔਰ ਇਸੇ ਲਈ ਸ਼ਾਇਦ ਕਿਤੇ ਨਾ ਕਿਤੇ ਸੁੱਖ ਦੀ ਕਾਮਨਾ ਲੋਚਾ ਵੀ ਜੁੜੀ ਹੁੰਦੀ ਹੈ। ਜਦੋਂ ਮੁੰਡਾ ਮੰਗਦੇ ਨੇ ਗੁਰੂ ਤੋਂ ਵੀ ਹੋਣਾ ਜੀ ਦੁੱਧ ਪੁੱਤ ਗੁਰੂ ਦਿੰਦਾ ਹੈ, ਜਿਵੇਂ ਆਮ ਪੰਜਾਬੀ ਪ੍ਰੋਵਰਬ ਸੀ।
ਜੀ
ਹੁਣ ਉਹ ਦੁੱਧ ਦੇ ਨਾਲ ਪ੍ਰੋਸਪੈਰਿਟੀ ਦਾ ਦੀ ਨਿਸ਼ਾਨੀ ਹੈ ਤੇ ਪੁੱਤ ਦੇ ਨਾਲ ਜਿੱਥੇ ਤੁਹਾਡਾ ਬੁਢਾਪੇ ਦਾ ਇੱਕ ਵੱਡਾ ਫਿਕਰ ਵੀ ਹੁੰਦਾ। ਹੋਰ ਵੀ ਕਾਰਨ ਨੇ, ਬ੍ਰਾਹਮਣਵਾਦ ਨੇ ਚਿਖਾ ਨੂੰ ਵੀ ਅੱਗ ਹੀ ਲਾਉਂਦਾ ਸੀ, ਕਲਿਆਣ ਨਹੀਂ ਸੀ ਹੁੰਦੀ, ਔਰ ਫਿਰ ਇਨਹੈਰੀਟੈਂਸ ਦਾ ਰੌਲਾ ਵੀ ਸੀ। ਉੱਨੀ ਸੌ ਸੰਤਾਲੀ ਤੱਕ ਵੀ ਈਵਨ ਜਿਹੜਾ ਕਾਨੂੰਨੀ ਤੌਰ ਤੇ ਹੱਕ ਨਹੀਂ ਸੀ ਲੜਕੀਆਂ ਦੇ ਨਾਂ ਜਿਹੜਾ ਉਹ ਹੋਣ ਦਾ।
ਜੀ
ਸੋ ਹੋਰ ਵੀ ਬਹੁਤ ਸਾਰੇ ਰੀਜ਼ਨ ਸਨ। ਐਗਰੀਕਲਚਰ ਪ੍ਰਧਾਨ ਸਮਾਜ, ਤੁਹਾਨੂੰ ਖੇਤਾਂ 'ਚ ਕੰਮ ਕਰਨ ਲਈ ਬਰਾਬਰ ਦੇ ਜਿਹੜੇ ਨੇ ਬੱਚੇ ਜਵਾਨ ਹੁੰਦੇ ਸੀ, ਸ਼ਰੀਕਾਂ ਨਾਲ ਵੀ ਲੜ ਸਕਦੇ ਸੀ, ਦੂਜਾ ਵੀ ਉਹ ਡਿਫਰੈਂਟ ਫੈਕਟਰ ਨੇ।
ਲੇਕਿਨ ਇੱਕ ਫੈਕਟਰ ਹਮੇਸ਼ਾ ਕਿ ਭਾਈ ਇਹ ਸਾਡਾ ਬੁਢਾਪੇ ਦੀ ਲਾਠੀ ਹੈ, ਸਹਾਰਾ ਹੈ ਵੀ ਅਸੀਂ, ਔਰ ਸਮਾਜ 'ਚ ਵੀ ਇਹ ਮੰਨਿਆ ਹੀ ਜਾਂਦਾ ਸੀ, ਜਿਹੜਾ ਮੁੰਡਾ ਜਦੋਂ ਵਿਆਹ ਕਰਕੇ ਆਉਂਦਾ ਵੀ ਸੀ, ਉਹਨੂੰ ਵੀ ਜਦੋਂ ਹੁੰਦਾ ਸੀ ਕਿ ਭਾਈ ਹੁਣ ਤੇਰੇ ਧਰਮ ਦੀ ਮਾਂ ਇਹ ਹੈ, ਧਰਮ ਦਾ ਪਿਤਾ ਇਹ ਹੈ, ਉਹਨੂੰ ਸੀ ਕਿ ਮੈਂ ਭਾਵੇਂ ਜਿੰਨੇ ਮਰਜ਼ੀ ਚੰਗੇ ਘਰ ਚੋਂ ਆਈ ਹੈ, ਜਿੰਨਾ ਮਰਜ਼ੀ ਦੂਸਰੇ, ਅਲਟੀਮੇਟ ਮੇਰੀ ਡੈਸਟਨੀ ਇਸ ਘਰ ਦੇ ਨਾਲ ਹੈ।
ਜੀ
ਔਰ ਉਹ ਵੀ ਉਵੇਂ ਹੀ ਉਹਨਾਂ ਨੂੰ, ਉਹਨਾਂ ਦੇ ਲਈ ਵੀ ਉਹ ਧੀ ਵਾਂਗ ਹੁੰਦੀ ਸੀ। ਲੇਕਿਨ ਮੈਂ ਇਹ ਦੇਖ ਰਿਹਾ ਕਿ ਸਮੇਂ ਦੇ ਨਾਲ ਇੱਕ ਤਾਂ ਗਰੀਡ ਨੇ ਟੇਕ ਓਵਰ ਕਰ ਲਿਆ ਓਵਰਆਲ, ਜਦੋਂ ਸਾਰੀ ਸੁਸਾਇਟੀ 'ਚ ਹੈ, ਅਸੀਂ ਵੀ ਉਹਦੇ ਤੋਂ ਅਛੂਤੇ ਨਹੀਂ ਹੈ। ਰਾਦਰ ਸਾਡੇ 'ਚ ਮੈਂ ਸਮਝਦਾ ਵੀ ਜਿਹੜੀ ਚੀਜ਼ ਪਹਿਲਾਂ ਨਹੀਂ ਦੇਖੀ ਹੁੰਦੀ, ਨਵੀਂ ਨਵੀਂ ਆਏ ਉਹ ਉਹ ਚੀਜ਼, ਤਾਂ ਫਿਰ ਉਹਦੇ ਲਈ ਅਸੀਂ ਜ਼ਿਆਦਾ ਉਲਾਰ ਹੁੰਦੇ।
ਜੀ।
ਇੱਕ ਜਿਹੜੀ ਕੰਪੀਟੀਸ਼ਨ ਦੀ ਲਾਈਨ ਜਿਹਦੇ ਥੱਲੇ ਅਸੀਂ ਵੱਡੀ ਦੌੜ ਦੇ ਵਿੱਚ ਵੱਡੇ ਘਰ, ਵੱਡੀ ਗੱਡੀ, ਉਹ ਗੱਲ ਨਹੀਂ ਰਹੀ ਕਿ ਭਾਈ ਵੇਖ ਪਰਾਈਆਂ ਚੋਪੜੀਆਂ ਨਾ ਤਰਸਾਏ ਜੀਓ, ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ।
ਸੁੱਕੀ ਖਾਏ ਕੇ ਠੰਡਾ ਪਾਣੀ ਪੀਓ।
ਉਹਦੇ ਨਾਲੋਂ ਅੱਜ ਸਾਡੀ ਦੌੜ ਹੋਰ ਕਿਸਮ ਦੀ ਹੈ। ਸੋ ਜ਼ਾਹਰ ਹੈ ਉਹਦੇ 'ਚ ਹਸਬੈਂਡ ਵਾਈਫ ਦੋਨੋਂ ਹੀ ਦੌੜ ਰਹੇ ਹੁੰਦੇ ਨੇ ਸਰਵਾਈਵਲ ਦੇ ਲਈ। ਹੁਣ ਉਸ ਸਾਰੇ 'ਚ ਕੀ ਹੋ ਰਿਹਾ ਹੈ, ਇੱਕ ਪਾਸੇ ਤਾਂ ਬੱਚਿਆਂ ਵੱਲੋਂ ਧਿਆਨ ਨਹੀਂ ਜਾਂਦਾ, ਕਿਉਂਕਿ ਹੁਣ ਇੰਗਲੈਂਡ ਦੇ ਵਿੱਚ ਸਾਡੇ ਲੋਕ ਪਹਿਲਾਂ ਆਏ, ਕੈਨੇਡਾ 'ਚ ਬਾਅਦ, ਹੁਣ ਥਰਡ ਅਮਰੀਕਾ ਹੈ ਵੱਡੀ ਪਾਪੂਲੇਸ਼ਨ। ਜੇ ਤੁਸੀਂ ਇੰਗਲੈਂਡ ਦੇ ਹਵਾਲੇ ਨਾਲ ਦੇਖੋਗੇ ਘਰਾਂ ਦਾ ਕੀ ਹਾਲ ਹੈ, ਬੱਚਿਆਂ ਦਾ ਕੀ, ਉਹਦਾ ਵੱਡਾ ਕਾਰਨ ਦੋਨੋਂ ਜੌਬ ਕਰ ਰਹੇ ਨੇ, ਦੌੜ ਰਹੇ ਨੇ, ਸੰਡਾ ਵੀ ਲਾ ਰਹੇ ਨੇ ਵੀਕਐਂਡ, ਔਰ ਨਤੀਜਾ ਕਿ ਬੱਚੇ ਜਿਹੜੇ ਨੇ ਉਹ ਬੈਠੇ ਆ ਜਾਂ ਟੈਲੀਵਿਜ਼ਨ ਦੇ ਸਹਾਰੇ ਬੈਠੇ ਨੇ ਜਾਂ ਕੋਈ ਹੋਰ ਹੈ।
ਜੀ
ਸੋ ਕੁੱਲ ਮਿਲਾ ਕੇ ਬਜ਼ੁਰਗ ਜਿਹੜੇ ਨੇ ਉਸ ਤੋਂ ਵੀ ਵਰਸਟ ਹਾਲਤ ਨੇ ਕਈ ਹਾਲਤਾਂ 'ਚ। ਕੁਝ ਹਾਲਤਾਂ 'ਚ ਅਸੀਂ ਬਜ਼ੁਰਗਾਂ ਨੂੰ ਸੱਦ ਲੈਂਦੇ ਆਂ, ਰੱਖਦੇ ਆਂ ਇਹ ਕਿ ਵੀ ਇਹ ਬੱਚਿਆਂ ਦੀ ਟੇਕ ਕੇਅਰ ਕਰਨਗੇ। ਫਿਰ ਕੈਨੇਡਾ ਜਾਂ ਦੂਜਿਆਂ 'ਚ, ਹੁਣ ਇੱਥੇ ਤਾਂ ਮੈਨੂੰ ਨਹੀਂ ਪਤਾ ਹੈ, ਪੈਸੇ ਵੀ ਮਿਲਦੇ ਨੇ, ਇੰਗਲੈਂਡ 'ਚ ਵੀ ਮਿਲਦੇ ਨੇ, ਪਰ ਕੁੱਲ ਮਿਲਾ ਕੇ ਇੱਕ ਰੁਝਾਨ ਜਿਹੜਾ ਘਰਾਂ ਦੇ ਵਿੱਚ ਸ਼ੁਰੂ ਹੋ ਗਿਆ ਕਿ ਵੀ ਅਸੀਂ ਉਹਨਾਂ ਨੂੰ ਇੱਕ ਐਕਸਟਰਾ ਕਮੋਡਿਟੀ ਸਮਝਦੇ, ਅਸੀਂ ਸਮਝਦੇ ਹਾਂ ਕਿ ਵੀ ਇਹਨਾਂ ਦਾ ਪਾਰਟ ਜਿਹੜਾ ਇਹਨਾਂ ਨੇ ਆਪਣਾ ਕਰ ਲਿਆ।
ਜੀ
ਜਿੰਨੀ ਦੇਰ ਤੱਕ ਕੋਈ ਮਫਾਦ ਵਾਲੀ ਗੱਲ ਹੈ ਉਨੀ ਦੇਰ ਤੱਕ ਸਾਡਾ ਐਟੀਟਿਊਡ ਡਿਫਰੈਂਟ ਹੁੰਦਾ, ਔਰ ਇਹ ਵੀ ਉਸ ਸੈਲਫਿਸ਼ਨੈਸ ਜਾਂ ਗਰੀਡ ਦਾ ਹੀ ਨਤੀਜਾ।
ਜੀ
ਜੇ ਅਸੀਂ ਬਜ਼ੁਰਗ, ਔਰ ਇਹਦੇ 'ਚ ਇਹ ਨਹੀਂ ਹੈ, ਮੈਨੂੰ ਸ਼ਾਇਦ ਇਹ ਵੀ ਕੋਈ ਦੋਸ਼ ਦੇ ਕਿ ਵੀ ਮੈਂ ਤਾਂ ਵਨ ਸਾਈਡਡ ਐਡਵੋਕੇਸੀ ਕਰ ਰਿਹਾ, ਜਿਵੇਂ ਬਜ਼ੁਰਗਾਂ ਨੇ ਮੈਨੂੰ ਵਕੀਲ ਰੱਖਿਆ ਹੁੰਦਾ ਕਿ ਜੀ ਤੁਸੀਂ ਆ ਕੇ ਦੇਖੋ, ਕਿਤੇ ਸਾਡੇ ਬਜ਼ੁਰਗਾਂ ਨਾਲ ਰਹਿ ਕੇ ਦੇਖੋ, ਫਿਰ ਲੱਗ ਤੁਹਾਨੂੰ ਪਤਾ ਹੀ ਜਾ।
ਫਿਰ ਪਤਾ ਲੱਗੇਗਾ। ਜੀ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਦੇ ਵਿਹਾਰ ਦੇ ਵਿੱਚ ਵੀ ਜਿਹੜਾ, ਔਰ ਆਮ ਅਕਸਰ ਇਹ ਵੀ ਪੰਜਾਬੀ ਦਾ ਹੀ ਅਖਾਣ ਸੀ ਕਿ ਬਜ਼ੁਰਗ ਤੇ ਬੱਚੇ ਦਾ ਸੁਭਾਅ ਇੱਕੋ ਜਿਹਾ ਹੁੰਦਾ ਹੈ ਨੀ।
ਸੇਮ ਹੁੰਦਾ। ਜੀ
ਔਰ ਜਿਵੇਂ ਅਸੀਂ ਬੱਚੇ ਦੀ ਜ਼ਿੱਦ, ਔਰ ਮੈਨੂੰ ਯਾਦ ਹੈ ਇੱਥੇ ਸਾਡੇ ਸਰ ਮਨੋਹਰ ਸਿੰਘ ਮਾਰਕੋਸ ਬੜੇ ਵੱਡੇ ਸਕਾਲਰ ਸੀ ਗੁਰਬਾਣੀ ਦੇ, ਪੰਜਾਹ ਸਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੇ ਉੱਤੇ ਕੰਮ ਕੀਤਾ ਸੀ।
ਜੀ
ਉਹ ਅਕਸਰ ਇੱਕ ਗੱਲ ਉਹਨਾਂ ਨੇ ਕਹਿਣੀ, ਔਰ ਬਾਅਦ ਚ ਹੁਣ ਉਹ ਕਈ ਵਾਰੀ ਫੇਸਬੁੱਕ ਤੇ ਜਾਂ ਦੂਸਰੇ ਉਹ ਕਹਾਣੀ ਕਈ ਕੰਟੈਕਸਟ ਸੁਣਾਈ ਜਾਂਦੀ ਹੈ।
ਕਿ ਵੀ ਕਿਵੇਂ ਹੈ, ਜਦੋਂ ਬਾਪ ਇੱਕ ਤੋਂ ਦੂਜੀ ਵਾਰ ਪੁੱਛਦਾ ਹੈ ਬਾਪ ਜਾਂ ਮਾਂ, ਤੇ ਫਿਰ ਅਸੀਂ ਕਹਿੰਦੇ ਹਾਂ ਦੱਸਿਆ ਨਹੀਂ ਬਾਪੂ ਤੈਨੂੰ। ਜਦੋਂ ਤੀਜੀ ਵਾਰੀ ਕਹੇ ਫਿਰ ਕਹੋ ਜੀ ਤੁਸੀਂ ਕੀ ਗੱਲ ਹੈ, ਬੋਲੇ ਹੋ, ਸੁਣਿਆ ਨਹੀਂ ਤੁਹਾਨੂੰ।
ਜੀ ਜੀ ਜੀ।
ਤੇ ਉਹ ਜਿਵੇਂ ਕਹਾਣੀ ਹੁਣ ਫੇਸਬੁੱਕ ਤੇ ਵੀ ਘੁੰਮਦੀ ਹੈ ਕਿ ਵੀ ਉਹ ਅੰਦਰੋਂ ਕਾਪੀ ਲਿਆਇਆ ਕੱਢ ਕੇ, ਪੁੱਤਰ ਨੂੰ ਕਹਿੰਦਾ ਇਹ ਪੜ੍ਹ। ਉਹਨੇ ਕਿਹਾ ਕਿ ਵੀ ਆਹ ਦੇਖ, ਜਦੋਂ ਤੂੰ ਪਹਿਲੀ ਵਾਰ ਬੋਲਿਆ ਸੀ, ਪਹਿਲੀ ਵਾਰ ਕਿਹਾ ਸੀ, ਮੈਂ ਕੀ ਕਿਹਾ ਸੀ।
ਜੀ
ਤਾਂ ਮਾਰਕੋ ਸਾਹਿਬ ਨੇ ਕਹਿਣਾ ਕਿ ਵੀ ਜਦੋਂ ਬੱਚੇ ਨੂੰ ਤੁਸੀਂ ਚੁੱਕਿਆ, ਬਾਹਰ ਲੈ ਗਏ ਹੋ, ਇਹ ਉੱਤੋਂ ਦੀ ਉੱਡਿਆ ਪੰਛੀ, ਕਾਂ ਉੱਡਿਆ, ਤੁਸੀਂ ਕਿਹਾ ਕਾਂ, ਹੈ ਨਾ, ਤੇ ਬੱਚਾ ਵੀ ਅੱਗੋਂ ਕਹਿੰਦਾ ਕਾਂ, ਫਿਰ ਕਹਿੰਦਾ ਕਾਂ, ਹਾਂ ਡੈਡੀ ਕਾਂ, ਉਹ ਕਹਿੰਦਾ ਕਾਂ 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 ਵੀ ਕਰੀ ਜਾਂਦਾ ਕਾਂ ਕਾਂ।
ਜੀ ਕਾਂ ਕਾਂ ਕਰੀ ਜਾਂਦਾ,
ਉਹ ਕਹਿੰਦੇ ਜਿੰਨੀ ਵਾਰੀ ਕਹਿ ਰਿਹਾ ਉਨੀ ਵਾਰੀ ਬਾਪ ਖੁਸ਼ ਹੋ ਰਿਹਾ ਹੈ ਕਿ ਵੀ ਹਾਂ।
ਖੁਸ਼ ਹੁੰਦਾ ਕਿ ਮੇਰਾ ਬੱਚਾ ਬੋਲਦਾ ਪਿਆ।
ਤੇ ਉਹਨੂੰ ਉਹ ਕਹਾਣੀ ਉਹਨਾਂ ਨੇ ਯਾਦ ਕਰਾ ਕੇ ਉਹਨਾਂ ਨੇ ਫਿਰ ਇਹ ਕਿਹਾ ਕਿ ਵੀ ਅੱਜ ਕੀ ਹੈ ਕਿ ਵੀ ਅਸੀਂ ਪਹਿਲਾਂ ਤਾਂ ਉਹ ਸਤਿਕਾਰ ਨਹੀਂ ਹੈ, ਫਿਰ ਅਸੀਂ ਗੱਲ ਸੁਣਨ ਨੂੰ ਤਿਆਰ ਨਹੀਂ, ਔਰ ਹੁਣ ਕਿਉਂਕਿ ਪ੍ਰੋਬਲਮਸ ਹੋਰ ਵੀ ਵੱਧ ਰਹੀਆਂ ਨੇ, ਕਿਉਂਕਿ ਲੌਂਜੇਵਿਟੀ, ਜ਼ਿੰਦਗੀ ਲੰਬੀ ਹੋ ਰਹੀ ਹੈ, ਲਾਈਫ ਸਪੈਨ ਜੇ ਐਵਰੇਜ ਕਦੇ ਸੱਤਰ ਸਾਲ ਦੇ ਨੇੜੇ ਤੇੜੇ ਸੀ, ਪੈਂਹਠ ਛਿਆਹਠ, ਸਾਊਥ ਏਸ਼ੀਆ 'ਚ ਤਾਂ ਬਹੁਤ ਘੱਟ ਹੁੰਦਾ ਸੀ, ਅੱਜ ਤੋਂ ਈਵਨ ਚਾਲੀ ਪੰਜਾਹ ਸਾਲ ਪਹਿਲਾਂ ਵੀ ਪਚਵੰਜਾ ਜਾਂ ਸੱਠ ਸਾਲ ਸੀ, ਹੁਣ seventies, late eighties, white black race ਅਲੱਗ-ਅਲੱਗ ਹੈ।
ਜੀ
ਔਰ ਜਿਵੇਂ ਮੈਂ ਇਹ ਦੇਖ ਰਿਹਾ ਸੀ, ਇਸੇ ਸਬਜੈਕਟ ਦੇ ਉੱਤੇ ਕਰਦੇ ਹਾਂ ਕਿ ਦੋ ਹਜ਼ਾਰ ਪੱਚੀ ਤੱਕ ਦੁਨੀਆ ਦੇ ਵਿੱਚ ਕੁੱਲ ਇੱਕ ਪੁਆਇੰਟ ਦੋ ਬਿਲੀਅਨ ਪੋਪੂਲੇਸ਼ਨ ਹੋਏਗੀ ਜਿਹੜੀ ਉਸ ਓਲਡ ਏਜ ਦੀ ਕੈਟਾਗਰੀ 'ਚ ਹੈ। ਹੁਣ ਉਮਰ ਵੱਧ ਰਹੀ ਹੈ, ਕੁਆਲਿਟੀ ਆਫ ਲਾਈਫ ਉਹ ਥੱਲੇ ਨੂੰ ਜਾ ਰਹੀ ਹੈ, ਕਿਉਂਕਿ ਜ਼ਾਹਰ ਹੈ ਜਦੋਂ ਤੁਸੀਂ ਕੁਦਰਤ ਦੇ ਨਾਲ ਕਰਦੇ ਹੋ ਛੇੜਛਾੜ ਵੀ, ਜ਼ਾਹਰ ਹੈ ਫਿਰ ਕੁਛ ਨਾ ਕੁਛ ਉਹਦੇ ਅਸਰ ਵੀ ਹੁੰਦੇ ਨੇ। ਅਸੀਂ ਉਹ ਸਾਰੇ ਨੂੰ ਜਿਹੜਾ ਉਹ ਲੰਬਾ ਵਕਤ ਜਿਉਣਾ ਚਾਹੁੰਦੇ।
ਜੀ
ਹੁਣ ਇਸ ਹਾਲਾਤ 'ਚ ਔਰ ਉਹਨਾਂ ਨੇ ਜਿਹੜੀ ਇੱਕ ਬੜੀ ਪਪੂਲਰ ਆਰਗੇਨਾਈਜੇਸ਼ਨ ਹੈ N G O, Age World Foundation, ਉਹ ਅਬਿਊਜ਼ ਦੇ ਹਵਾਲੇ ਨਾਲ ਮੈਂ ਗੱਲ ਕਰਾਂ, ਉਹਨਾਂ ਨੇ ਭਾਰਤ ਦੇ ਕੰਟੈਕਸਟ ਦੇ ਵਿੱਚ ਹੀ ਚੌਂਤੀ ਸੌ ਦੇ ਕਰੀਬ ਜਿਹੜੇ ਬਜ਼ੁਰਗ ਨੇ ਤਿੰਨ ਸੌ ਤੇਈ ਡਿਸਟ੍ਰਿਕਟਸ ਦੇ, ਉਹਨਾਂ ਦਾ ਸਰਵੇ ਕੀਤਾ। ਔਰ ਮੈਂ ਸਮਾਂ ਸੀਮਾ ਨੂੰ ਮੱਦੇਨਜ਼ਰ ਰੱਖਦਿਆਂ ਸਾਰੇ ਵੇਰਵੇ ਵਿੱਚ ਤੇ ਨਹੀਂ ਜਾਵਾਂਗਾ।
ਜੀ।
ਔਰ ਉਹਨਾਂ ਨੇ ਉਹਨਾਂ ਦਾ ਇਹ ਕਹਿਣਾ ਕਿ ਪੈਂਹਠ ਤੋਂ ਸੱਤਰ ਪਰਸੈਂਟ ਜਿਹੜੇ ਬਜ਼ੁਰਗ ਨੇ ਉਹ ਅਬਿਊਜ਼ ਹੁੰਦੇ ਨੇ, ਕਿਸੇ ਤਰੀਕੇ ਨਾਲ ਵੀ ਹੋਣ, ਉਹਨਾਂ ਦੀ ਫਿਜ਼ੀਕਲੀ ਉਹਨਾਂ ਤੇ ਹੱਥ ਚੁੱਕਿਆ ਜਾਏ, ਉਹਨਾਂ ਨੂੰ ਮਿਸਟਰੀਟ ਕੀਤਾ ਜਾਏ, ਉਹਨਾਂ ਨੂੰ ਮੈਡੀਸਨ ਨਾ ਦਿੱਤੀ ਲਿਆ ਕੇ ਦਿੱਤੀ ਜਾਏ ਜਾਂ ਟੋਟਲੀ ਇਗਨੋਰ ਕੀਤਾ ਜਾਏ। ਔਰ ਇਹ ਸ਼ਾਇਦ ਇੱਥੋਂ ਦੇ ਹਵਾਲੇ ਨਾਲ ਜਿਹੜੀਆਂ ਉੱਥੇ ਦੋ ਕੈਟਾਗਰੀਜ਼ ਨੇ ਉਹ ਘੱਟ ਹੋਣ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਇੱਥੇ ਇੱਕ ਹੋਰ ਰੁਝਾਨ ਜਿਹੜਾ ਘਰਾਂ 'ਚ ਮੈਂ ਸਮਝਦਾ, ਔਰ ਹਾਲਾਂਕਿ ਮੈਂ ਹਮੇਸ਼ਾ ਬੀਬੀਆਂ ਦੇ ਹੱਕਾਂ ਦਾ ਮੁਦਈ ਨਹੀਂ, ਹਮੇਸ਼ਾ ਝੰਡਾ ਬਰਦਾਰ ਵੀ ਹਾਂ। ਇੱਕ ਇਹ ਨਹੀਂ ਕਿ ਹੁਣ ਦੇ ਪੀਰੀਅਡ 'ਚ ਇਵੇਂ ਹੀ ਮੇਰੀ ਮਾਨਸਿਕ ਗੁਰਮਤ ਨੂੰ ਸਮਝਦਿਆਂ ਹੀ ਇਹ ਟ੍ਰੇਨਿੰਗ ਹੋਈ ਹੈ।
ਜੀ
ਪਰ ਮੈਂ ਇਹ ਵੀ ਦੇਖਦਾ ਕਿ ਇੱਕ ਰੁਝਾਨ ਜਿਹੜਾ ਘਰਾਂ 'ਚ ਆ ਰਿਹਾ ਹੈ ਕਿ ਬੀਬੀਆਂ ਹੌਲੀ ਹੌਲੀ ਆਪਣੇ ਸੱਸ ਸਹੁਰਿਆਂ ਨੂੰ ਤਾਂ ਬਾਹਰ ਕੱਢਦੀਆਂ ਤੇ ਆਪਣੇ ਮਾਪਿਆਂ ਨੂੰ ਕੋਲ ਰੱਖਿਆ ਹੁੰਦਾ।
ਜੀ।
ਚਲੋ ਕੁਝ ਹਾਲਾਤ ਨੇ ਜਿਨ੍ਹਾਂ 'ਚ ਜੇ ਬੇਟਾ ਨਹੀਂ ਹੈ ਜਾਂ ਕੋਈ ਹੋਰ ਐਕਸਟ੍ਰੀਮ ਪ੍ਰੋਬਲਮ ਹੈ, ਉਹਦੇ 'ਚ ਕੋਈ ਸ਼ੱਕ ਨਹੀਂ ਹੈ, ਮੈਂ ਉਹਦੇ 'ਚ ਕੋਈ ਹਰਜ਼ ਨਹੀਂ ਹੈ ਜੇ ਪੇਰੈਂਟਸ ਆਉਂਦੇ ਨੇ ਜਾਂ ਕੋਈ ਐਸਾ ਵੀ ਬਣ ਜਾਏ ਦੋਨੋਂ ਪੇਰੈਂਟਸ ਵੀ ਆ ਕੇ ਇਕੱਠੇ ਰਹਿਣ ਲੱਗ ਜਾਣ, ਕੋਈ ਨਹੀਂ। ਪਰ ਇਹ ਜਿਹੜਾ ਇੱਕ ਟ੍ਰੈਂਡ ਹੈ ਕਿ ਜਿਹਦੇ ਥੱਲੇ ਤੁਸੀਂ ਵਿਹਾਰ ਇਸ ਕਿਸਮ ਦਾ ਕਰਦੇ ਹੋ ਘਰ ਦੇ ਵਿੱਚ ਕਿ ਵੀ ਤੁਸੀਂ ਆਪਣੇ ਸੱਸ ਸਹੁਰੇ ਨੂੰ ਜਿਹੜਾ ਉਹਨਾਂ ਦੇ ਲਈ ਉਹ ਹਾਲਾਤ ਪੈਦਾ ਕਰਦੇ ਹੋ ਕਿ ਉਹ ਕਹਿਣ ਜੀ ਨਹੀਂ ਅਸੀਂ ਇੱਥੇ ਨਹੀਂ ਰਹਿਣਾ, ਹੈ ਨਾ, ਤੇ ਫਿਰ ਤੁਸੀਂ ਉਸ ਸਪੇਸ ਦੇ ਵਿੱਚ ਆਪਣੇ ਮਾਪਿਓ ਨੂੰ ਲਿਆ ਕੇ ਐਡਜਸਟ ਕਰੋ।
ਜੀ। ਆਪਾਂ ਨਹੀਂ ਰਹਿਣਾ। ਜੀ।
ਹੁਣ ਅਸੀਂ ਉਦੋਂ ਇਹ ਭੁੱਲ ਜਾਂਦੇ ਹਾਂ ਕਿ, ਔਰ ਫਿਰ ਸਾਡੀ ਸ਼ਿਕਾਇਤ ਹੁੰਦੀ ਹੈ ਆਪਣੀ ਭਰਜਾਈ ਦੇ ਉੱਤੇ, ਬਹੁਤਿਆਂ ਨੂੰ ਹੋਏਗਾ ਕਿ ਆਪ ਅਸੀਂ ਕੀ ਵਰਤਾਰਾ ਹੈ, ਇਹ ਇੱਕ ਵੱਖਰੀ ਲਾਈਨ ਹੈ, ਤੇ ਫਿਰ ਸ਼ਿਕਾਇਤ ਦੂਜੇ ਪਾਸੇ ਹੁੰਦੀ ਹੈ, ਹੈ ਨਾ।
ਜੀ।
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਵੀ ਇਹ ਠੀਕ ਹੈ, ਕੁਝ ਚੀਜ਼ਾਂ ਹਿਊਮਨ ਨੇਚਰ ਹੈ, ਬਜ਼ੁਰਗ ਵੀ ਕਈ ਵਾਰ ਸਟੱਬਰਨ ਉਹਨਾਂ ਦਾ ਐਟੀਟਿਊਡ ਹੁੰਦਾ ਹੈ, ਕਈ ਵਾਰ ਨਾਨ ਕੋਆਪਰੇਟਿਵ ਹੁੰਦਾ ਹੈ, ਕਈ ਵਾਰ ਉਹ ਸ਼ਾਇਦ ਜਿਹੜਾ ਜਿਸ ਕਿਸਮ ਦੀ ਸਟਰਗਲ ਚੋਂ ਫੈਮਿਲੀ ਉਹ, ਲੇਕਿਨ ਇਹਦੇ ਬਾਵਜੂਦ ਉਹਨਾਂ ਦਾ ਇਹ ਸਟੇਟਸ ਕੋਈ ਤੋੜ ਨਹੀਂ ਸਕਦਾ ਜਾਂ ਇਹਨੂੰ ਡਿਨਾਈ ਨਹੀਂ ਕਰ ਸਕਦਾ ਕਿ ਉਹਨਾਂ ਦੀ ਬਦੌਲਤ ਹੀ ਅਸੀਂ ਦੁਨੀਆ ਦੇ ਵਿੱਚ ਹਾਂ। ਔਰ ਮੈਂ ਬਹੁਤ ਵਾਰ ਇਹ ਗੱਲ ਕਹਿੰਦਾ ਔਰ ਜਦੋਂ ਵੀ ਕੋਈ ਖਾਸ ਡਿਸਕਸ਼ਨ ਵੀ ਹੁੰਦੀ ਹੈ ਕਿ ਜਦੋਂ ਈਵਨ ਅਸੀਂ ਮਾਂ-ਬਾਪ ਦੇ ਰੁਤਬੇ ਦੀ ਗੱਲ ਕਰਦੇ, ਰੱਬ ਅਲਟੀਮੇਟ ਹੈ, ਅਲਟੀਮੇਟ ਟਰੂਥ ਰੱਬ ਹੈ, ਉਹੀ ਜਦੋਂ ਨਹੀਂ ਵੀ ਸੀ ਕੁਦਰਤ ਉਦੋਂ ਵੀ ਉਹ ਕਾਦਰ ਸੀ, ਸਵੈਪੰਗ ਸੀ, ਉਹਨੇ ਕੁਦਰਤ ਸਾਜੀ ਔਰ ਕੁਦਰਤ ਦੇ ਵਿੱਚ ਉਹ ਬੈਠ ਗਿਆ।
ਜੀ ਜੀ ਬਿਲਕੁਲ। ਜੀ।
ਪਰ ਦੁਨੀਆ 'ਚ ਸਾਨੂੰ ਲਿਆਉਣ ਦਾ ਕਾਰਨ ਮਾਂ-ਬਾਪ ਨੇ। ਔਰ ਜਿਹੜੇ ਲੋਕ ਅਦਰਵਾਈਜ਼ ਬੜੇ ਧਰਮੀ ਕਲੇਮ ਕਰਨਗੇ, ਤੁਸੀਂ ਸਾਰਾ ਸਾਰਾ ਦਿਨ ਗੁਰਦੁਆਰੇ ਬੈਠੇ ਹੋ, ਢੋਲਕੀਆਂ ਛੈਣੇ ਖੜਕਾ ਰਹੇ ਹੋ ਦੂਜੇ, ਔਰ ਉਹਦੇ 'ਚ ਇੱਕ ਕਿਤੇ ਸੀ ਕਿ ਜੀ ਉਹ ਸਵੇਰੇ ਸਵੇਰੇ ਮਾਂ ਜਿਹੜੀ ਹੈ ਉਹ ਆਵਾਜ਼ ਦੇ ਕੇ ਕਹਿੰਦੀ ਹੈ ਆਪਣੀ ਨੂੰਹ ਨੂੰ ਕਿ ਬੇਟਾ ਮੈਨੂੰ ਕੱਪ ਚਾਹ ਦਾ ਬਣਾ ਦੇ, ਕਹਿੰਦੀ ਨਹੀਂ ਮੇਰਾ ਤਾਂ ਗੁਰਦੁਆਰੇ ਸੇਵਾ ਦਾ ਟਾਈਮ ਹੋਇਆ, ਆ ਕੇ ਬਣਾ ਦਿਆਂਗੇ।
ਜੀ।
ਹੁਣ ਗੱਲ ਇਹ ਹੈ ਕਿ ਜਿਹੜੀ ਜਿੱਥੇ ਰੱਬ ਬੈਠਾ ਹੈ, ਜਦੋਂ ਤੁਸੀਂ ਮਾਂ-ਬਾਪ ਦੀ ਗੱਲ ਕਰਦੇ ਹੋ, ਇਹ ਨੈਕਸਟ ਟੂ ਗੋਡ ਇਸ ਲਈ ਨੇ ਵੀ ਦੁਨੀਆ 'ਚ ਸਾਨੂੰ ਲਿਆਉਣ ਦਾ ਕਾਰਨ ਨੇ।
ਜੀ।
ਔਰ ਫਿਰ ਜੇ ਅਕਿਰਤ ਕਣਤਾ, ਔਰ ਮੈਂ ਇਹ ਗੱਲ ਜ਼ਰੂਰ ਕਵਾਂਗਾ ਕਿ ਵੀ ਬੁਢਾਪਾ ਆਪਣੇ ਆਪ ਦੇ ਵਿੱਚ ਇੱਕ ਬਿਮਾਰੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਮੈਂ ਪਿਛਲੇ ਦਿਨਾਂ 'ਚ ਸਹਿਜ ਪਾਠ ਕਰਦੇ ਹਾਂ, ਇੱਕ ਤੁਕ ਮੈਨੂੰ ਕੰਠ ਤੇ ਨਹੀਂ ਹੈ, ਮੈਂ ਪੈਨ ਡਾਊਨ ਵੀ ਨਹੀਂ ਕਰ ਸਕਿਆ, ਜਿਹਦੇ 'ਚ ਬੁਢਾਪੇ ਲਈ ਸ਼ਬਦ ਗੁਰੂ ਸਾਹਿਬ ਨੇ ਇਸਤੇਮਾਲ ਕੀਤਾ ਜਮਰਾਜ ਦੀ ਕੰਨਿਆ।
ਜੀ।
ਜਿਹੜਾ ਬੁਢਾਪਾ ਹੈ ਜਮਰਾਜ ਦੀ ਕੰਨਿਆ। ਹੁਣ ਜਮਰਾਜ ਐਂਜਲ ਆਫ ਡੈਥ ਹੈ, ਉਹਦੀ ਡਾਟਰ, ਮਤਲਬ ਇਹ ਹੈ ਕਿ ਬੁਢਾਪਾ ਤੁਹਾਨੂੰ ਯਾਦ ਕਰਵਾ ਰਿਹਾ ਵੀ ਅਲਟੀਮੇਟਲੀ ਉਹ ਆ ਰਿਹਾ ਜਮਰਾਜ, ਕਿ ਵੀ ਉਹਨੇ ਲੈ ਜਾਣਾ। ਹੁਣ ਇਹ ਵੀ ਸਾਨੂੰ ਯਾਦ ਕਰਵਾਇਆ ਜਦੋਂ ਅਸੀਂ ਅਧਿਆਤਮ ਦੀ ਦੁਨੀਆ 'ਚ ਜਾਂਦੇ ਹਾਂ ਜਾਂ ਦੇਖਦੇ ਹਾਂ ਵੀ ਅਲਟੀਮੇਟਲੀ ਇਹ ਜਿਹੜਾ ਆਸ ਨਿਰਾਸ ਵਾਲਾ ਚੱਕਰ ਹੈ, ਹੁਣ ਕਿਉਂ ਉਹ ਉਪਰਾਮ ਹੁੰਦੇ ਨੇ ਕਿ ਆਸ ਹੁੰਦੀ ਹੈ।
ਜੀ।
ਕਿ ਵੀ ਤੇ ਆਸ ਚੋਂ ਹੀ ਨਿਰਾਸ਼ਤਾ ਹੁੰਦੀ ਹੈ। ਬਾਣੀ ਇਹ ਵੀ ਯਾਦ ਕਰਵਾਉਂਦੀ ਹੈ ਕਿ ਵੀ ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਖ ਕੋਈ ਪਾਣੀਓ ਨਾ ਪਾਵੇ। ਕਿ ਜਿਹੜਾ ਤਨ ਹੈ ਇਹ, ਇਹ ਛਿਨ ਛਿਨ ਕਰਕੇ ਛਿੱਜ ਰਿਹਾ ਜਾ ਰਿਹਾ। ਜਰਾ ਬੁਢਾਪੇ ਨੂੰ ਕਹਿੰਦੇ ਨੇ ਕਿ ਵੀ ਬੁਢਾਪਾ ਆ ਰਿਹਾ ਔਰ ਉਹ ਵਕਤ ਹੈ ਕਿ ਜਦੋਂ ਤੇਰੇ ਮੂੰਹ 'ਚ ਕਿਸੇ ਨੇ ਪਾਣੀ ਵੀ ਨਹੀਂ ਪਾਉਣਾ।
ਜੀ।
ਔਰ ਫਿਰ ਇਹ ਵੀ ਯਾਦ ਕਰਵਾਇਆ ਕਿ ਭਾਈ ਬੁਢਾਪੇ ਨੂੰ, ਬੁਢਾਪਾ ਅਲਟੀਮੇਟ, ਜਿਵੇਂ ਡੈਥ ਅਲਟੀਮੇਟ ਹੈ ਇਵੇਂ ਬੁਢਾਪਾ ਵੀ ਅਲਟੀਮੇਟ ਹੈ। ਔਰ ਗੁਰੂ ਸਾਹਿਬ ਨੇ ਇਹ ਵੀ ਯਾਦ ਕਰਵਾਇਆ, ਜੇ ਜਰਵਾਣਾ ਪਰ ਹਰੈ ਜਰ ਵੇਸ ਕਰੇਂਦੀ ਆਈ ਹੈ, ਕਿ ਜੇ ਤੁਸੀਂ ਬੁਢਾਪੇ ਦੇ ਚਿੰਨ੍ਹਾਂ ਨੂੰ ਦੂਰ ਵੀ ਕਰੋ, ਕਈ ਮੂੰਹ ਸਿਰ ਕਾਲਾ ਕਰਦੇ ਨੇ ਕਿ ਵੀ ਹੁਣ ਜੇ ਚਿੱਟੇ ਨਹੀਂ ਨਜ਼ਰ ਆਉਣਗੇ, ਤੇ ਜਿਵੇਂ ਅੱਗੇ ਵੀ ਮੈਂ ਕਿਹਾ ਸੀ ਕਿ ਉਹ ਕਹਿ ਰਿਹਾ ਇੱਦਾਂ ਦਾ ਕਹਿ ਰਿਹਾ ਕਿ ਜੀ ਗੋਡੇ ਦੁਖਦੇ ਨੇ, ਇੱਕ ਕੂਚੀ ਗੋਡਿਆਂ ਦੇ ਵੀ ਮਾਰ ਲੈਣੇ ਸੀ।
ਗੋਡਿਆਂ ਤੇ।
ਹੁਣ ਗੁਰੂ ਸਾਹਿਬ ਯਾਦ, ਜੇ ਜਰਵਾਣਾ ਪਰ ਹਰੈ ਜਰ ਵੇਸ ਕਰੇਂਦੀ ਆਈ ਹੈ, ਕਿ ਜੇ ਤੁਸੀਂ ਬੁਢਾਪੇ ਦੇ ਚਿੰਨ੍ਹਾਂ ਨੂੰ ਦੂਰ ਵੀ ਕਰਦੇ ਹੋ, ਘੁੰਮ ਕੇ ਫਿਰ ਆ ਜਾਣਾ ਉਹਨੇ ਕਿਸੇ ਪਾਸਿਓਂ।
ਜੀ। ਜੀ।
ਸੋ ਉਹ ਅਲਟੀਮੇਟ ਟਰੂਥ ਹੈ। ਪਰ ਮੈਂ ਇਹ ਮਹਿਸੂਸ ਕਰਦਾ ਔਰ ਇਸ ਖਾਸ ਦਿਨ ਦੇ ਮੌਕੇ ਤੇ ਇਹ ਆਪਣੀ ਕੌਮ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਜਾਂ ਜਿਹੜੇ ਗ੍ਰਸਤ ਜੀਵਨ ਦੇ ਵਿੱਚ ਨੇ, ਉਹਨਾਂ ਨੂੰ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਵੀ ਇਹ ਤੁਹਾਡੀ ਜਿੱਥੇ ਅਸੀਂ ਜ਼ਿੰਦਗੀ ਦੀਆਂ ਪ੍ਰਾਇਓਰਟੀਜ਼ ਰੱਖਦੇ ਹਾਂ, ਕਰੀਅਰ ਰੱਖਦੇ ਹਾਂ, ਚੰਗਾ ਘਰ ਹੋਏ, ਬੱਚਿਆਂ ਨੂੰ ਅਸੀਂ ਚੰਗੀ ਤਾਲੀਮ ਦਈਏ, ਐਸਪਾਇਰ ਕਰਨਾ, ਸਟਰਗਲ ਕਰਨਾ ਬਹੁਤ ਚੰਗੀ ਗੱਲ ਹੈ, ਪਰ ਆਪਣੇ ਮਾਪਿਓ ਨੂੰ ਜਿਹੜਾ ਹੈ ਉਹਨਾਂ ਦੇ ਹਰ ਹਾਲ ਦੇ ਵਿੱਚ ਉਹਨਾਂ ਦਾ ਕਿਸੇ ਕਿਸਮ ਦਾ ਵੀ ਬਿਹੇਵੀਅਰ, ਔਰ ਮੈਂ ਸਮਝਦਾ ਵੀ ਜਿਵੇਂ ਪੇਸ਼ੈਂਟ ਸ਼ਬਦ ਸ਼ਾਇਦ ਪੇਸ਼ੈਂਸ ਚੋਂ ਆਇਆ ਕਿ ਸਬਰ ਚੋਂ, ਹੈ ਕਿ ਵੀ ਤੁਸੀਂ ਜਿਉਂ-ਜਿਉਂ ਕਰਦੇ ਹੋ, ਇਸੇ ਤਰ੍ਹਾਂ ਜੇ ਅਸੀਂ ਆਪਣੇ ਮਾਪਿਓ ਨੂੰ ਜਿਹੜਾ ਸਨਮਾਨ ਮਾਨ ਦੇ ਨਾਲ ਉਹਨਾਂ ਦੀ ਦੇਖਭਾਲ ਕਰਦੇ ਹਾਂ, ਤੇ ਤੁਸੀਂ ਬੱਚੇ ਬੱਚਿਆਂ ਨੂੰ ਜੋ ਮਰਜ਼ੀ ਸਾਖੀਆਂ ਸੁਣਾ ਦਿਓ, ਉਹਨਾਂ ਨੂੰ ਕੋਈ ਹੋਰ ਸੈਕੂਲਰ ਐਜੂਕੇਸ਼ਨ ਦੇ ਦਿਓ, ਉਹਨਾਂ ਤੇ ਇਫੈਕਟ ਉਹੀ ਹੋਏਗਾ ਜੋ ਉਹਨਾਂ ਨੇ ਘਰ ਦੇ ਵਿੱਚ ਦੇਖਿਆ।
ਜੀ। ਦੇਖਿਆ ਹੁੰਦਾ।
ਫਿਰ ਤੁਸੀਂ ਇਹ ਸਮਝੋ, ਚਲੋ ਸਵਾਰਥ ਹੀ ਰੱਖ ਲਓ ਕਿ ਮਾਪਿਓ ਦੀ ਸੇਵਾ ਕਰਦੇ ਆ, ਇਹ ਮਹਿਸੂਸ ਕਰੋ ਕਿ ਤੁਸੀਂ ਆਪਣੀ ਸੇਵਾ ਕਰਵਾ ਰਹੇ ਹੋ, ਕਿਉਂਕਿ ਬੱਚਿਆਂ ਨੂੰ ਤੁਸੀਂ ਇਹ ਸਿੱਖਿਆ ਦੇ ਰਹੇ ਹੋ ਕਿ ਅਲਟੀਮੇਟਲੀ ਬੱਚੇ ਵੀ ਤੁਹਾਡੇ ਲਈ ਉਵੇਂ ਹੀ ਕੇਅਰਿੰਗ ਹੋਣਗੇ।
ਜੀ ਜੀ।
ਸੋ ਮੈਂ ਸਮਝਦਾ ਵੀ ਤੁਸੀਂ ਤਾਂ ਮੁਬਾਰਕਾਂ ਦਿੱਤੀਆਂ, ਮੈਨੂੰ ਨਹੀਂ ਸਮਝ ਆਈ ਮੁਬਾਰਕ ਕਾਹਦੀ ਦਿੱਤੀ ਹੈ। ਮੇਰਾ ਖਿਆਲ ਹੈ ਕਿ ਵੀ ਇਹ ਜਿਹੜੀ ਹੈ ਵੇਕ ਅਪ ਕਾਲ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਜਿਹੜੇ ਆਲਰੇਡੀ ਫੈਮਿਲੀਜ਼ 'ਚ ਨੇ ਔਰ ਜਾਂ ਜਿਨ੍ਹਾਂ ਨੇ ਫੈਮਿਲੀਜ਼ ਬਣਾਉਣੀਆਂ ਨੇ ਜਾਂ ਹਾਂ ਸੋ ਹਾਂ ਹਾਂ ਸੋ ਸੇਵਾ ਵਾਲਿਆਂ ਨੂੰ ਤੁਸੀਂ ਜ਼ਰੂਰ ਮੁਬਾਰਕ ਮੁਬਾਰਕ ਦਿਓ ਔਰ ਉਹਨਾਂ ਨੂੰ ਇਹ ਯਾਦ ਵੀ ਕਰਵਾਓ ਕਿ ਭਾਈ ਇਹ ਅਲਟੀਮੇਟਲੀ ਜਿਹੜਾ, ਔਰ ਮੈਂ ਮੈਨੂੰ ਯਾਦ ਨਹੀਂ ਹੈ ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ, ਉੱਥੇ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਮਾਂ-ਬਾਪ ਨੂੰ ਤਜਦਾ ਉਹ ਹਤਿਆਰਾ ਹੈ, ਮਰਡਰਰ ਹੈ।
ਨਹੀਂ, ਉਹ ਤੇ ਮੁਬਾਰਕਬਾਦ ਹੱਕ ਰੱਖਦੇ ਨੇ ਜਿਹੜੀ ਸੇਵਾ ਕਰਦੇ ਨੇ ਡਾਕਟਰ ਸਾਹਿਬ, ਮੁਬਾਰਕ ਦੇ ਸਕਦੇ ਆ। ਜੀ।
ਹੁਣ ਇਹ ਸ਼ਬਦ ਕਿ ਵੀ ਇਹ ਜਿਹੜਾ ਮਾਪਿਓ ਨੂੰ ਛੱਡਣ ਵਾਲਾ ਹਤਿਆਰਾ ਹੈ, ਕਿਉਂਕਿ ਇਹ ਗੱਲ ਇੱਕ ਬੇਸਿਕ ਪਾਰਟ ਹੈ। ਔਰ ਜਦੋਂ ਅਸੀਂ ਗੁਰਬਾਣੀ ਵੀ ਦੇਖਦੇ ਹਾਂ, ਮਾਂ ਪਿਓ ਦਾ ਜਿਹੜਾ ਉਹ ਐਜ਼ ਏ ਮੈਟਾਫਰ, ਅਲੰਕਾਰ ਬਹੁਤ ਸਾਰੀਆਂ ਥਾਵਾਂ ਤੇ ਇਸਤੇਮਾਲ ਹੁੰਦਾ ਹੈ ਕਿ ਭਾਈ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ। ਕਿ ਅਸੀਂ ਰੱਬ ਨੂੰ ਕਹਿੰਦੇ ਦੇਖ ਜਿਵੇਂ ਮਾਂ ਪਿਓ ਸਾਡੇ ਕੀਤੇ ਕਿਸੇ ਵੀ ਕਮਜ਼ੋਰ ਜਿਹੜੀ ਗੱਲ ਹੈ ਉਸ ਦਾ ਧਿਆਨ ਨਹੀਂ ਰੱਖਦੇ, ਉਹਨੂੰ ਚਿੱਤ 'ਚ ਉਹਦਾ ਰਜਿਸਟਰ ਨਹੀਂ ਬਣਾਇਆ ਹੁੰਦਾ, ਤੇ ਇਸ ਤਰ੍ਹਾਂ ਤੂੰ ਕਿਉਂ ਨਹੀਂ ਮੇਰੀ ਮਾਂ ਬਣ ਜਾਂਦਾ, ਤੂੰ ਮੇਰਾ ਕਿਉਂ ਨਹੀਂ ਪਿਓ ਬਣ ਜਾਂਦਾ, ਉਵੇਂ ਹੀ ਮੈਨੂੰ ਵੀ ਮੁਆਫ ਕਰ ਦੇ। ਸੋ ਮੈਂ ਸਮਝਦਾ ਵੀ ਇਹ ਸਾਡੇ ਲਈ ਜ਼ਰੂਰੀ ਹੈ ਇਹਨਾਂ ਗੱਲਾਂ ਨੂੰ। ਅਜੇ ਵੀ ਸਾਡੇ ਇੱਕ ਪਾਰਟ ਹੈ, ਬਹੁਤ ਵਾਰੀ ਹੋਏਗਾ ਜੀ ਘਰ ਦਾ ਮਾਮਲਾ ਹੈ, ਘਰ ਦੀ ਗੱਲ ਹੈ, ਅਸੀਂ ਗੁਰਦੁਆਰਿਆਂ 'ਚ ਡਿਸਕਸ ਨਹੀਂ ਕਰਦੇ, ਇਹਦੇ ਤੇ ਕੋਈ ਲੈਕਚਰ ਨਹੀਂ ਹੁੰਦੇ, ਕੋਈ ਵਰਕਸ਼ਾਪਸ ਨਹੀਂ ਹੁੰਦੀਆਂ ਕਿ ਵੀ ਮਾਂ-ਬਾਪ ਦਾ ਧਿਆਨ ਕਿਵੇਂ ਰੱਖਣਾ ਹੈ। ਔਰ ਪਰ ਮੈਂ ਸਮਝਦਾ ਵੀ ਤੁਸੀਂ ਅੰਡਰ ਦਾ ਕਾਰਪੇਟ ਇਹਨਾਂ ਗੱਲਾਂ ਨੂੰ ਪਾਓਗੇ ਤੇ ਫਿਰ ਅਲਟੀਮੇਟਲੀ ਉਹੀ ਜਿਹੜੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਬਾਅਦ 'ਚ ਜਾ ਕੇ ਹੁੰਦੀਆਂ ਨੇ, ਘਰਾਂ ਦੇ ਵਿੱਚ ਬੈਟਰਿੰਗ ਹੈ, ਮਾਰ ਕੁਟਾਈ ਹੈ, ਅਲਕੋਹਲਿਜ਼ਮ ਹੈ, ਬ੍ਰੋਕਨ ਫੈਮਿਲੀਜ਼ ਨੇ, ਅੱਗੋਂ ਬੱਚੇ ਬੱਚੀਆਂ ਭਗੌੜੇ ਨੇ, ਫਿਰ ਅਸੀਂ ਉਹਨੂੰ ਮੱਥੇ ਨੂੰ ਫੜ ਕੇ ਬਹਿ ਜਾਈਏ ਜੀ ਮੇਰੇ ਕਰਮਾਂ ਦਾ। ਇਹ ਕਰਮਾਂ ਦੀ ਨਹੀਂ ਗੱਲ ਹੈ। ਤੁਹਾਨੂੰ ਜਦੋਂ ਇੱਕ ਗੁਰਮਤ ਦੀ ਸਿੱਖਿਆ ਹੈ, ਇੱਕ ਜੀਵਨ ਦਾ ਆਧਾਰ ਹੈ, ਸਭ ਕੁਝ ਕਰਦੇ ਆ ਵੀ ਫਿਰ ਜੇ ਕੁਝ ਗਲਤ ਹੋ ਜਾਏ ਫਿਰ ਰੱਬ ਦਾ ਭਾਣਾ ਹੈ। ਸੋ ਮੈਂ ਸਮਝਦਾ ਵੀ ਇਹੀ ਅੱਜ ਦਾ ਓਪਨਿੰਗ ਸਬਜੈਕਟ ਹੈ ਔਰ ਇਸ ਦੇ ਉੱਤੇ ਹੀ ਸਾਡੇ ਸਾਰੇ ਜਿਹੜੇ ਦਰਸ਼ਕ ਨੇ, ਸਰੋਤੇ ਨੇ, ਜ਼ਰੂਰ ਗੌਰ ਫਰਮਾਣ ਤੇ ਜੇ ਕਿਸੇ ਦੇ ਮਾਪਿਓ ਰੁੱਸੇ ਹੋਏ ਨੇ ਜਾਂ ਕੋਈ ਮਾਪਿਓ ਤੋਂ ਰੁੱਸਿਆ ਤੇ ਜਾ ਕੇ ਕੁੱਟ ਕੇ ਗਲਵੱਕੜੀ ਚ ਲੈ ਲਓ, ਆਪਣੀ ਮਾਂ ਨੂੰ, ਆਪਣੇ ਪਿਓ ਨੂੰ ਬਖਸ਼ਾਓ, ਵਾਪਸ ਲਿਆਓ ਆਪਣੇ ਘਰ ਔਰ ਉਹਨਾਂ ਦੀ ਦਿਲੋਂ ਜਾਨ ਨਾਲ ਸੇਵਾ ਕਰੋ।
ਜੀ, ਜੀ।
ਔਰ ਇਹੀ ਇਹ ਨਾ ਹੋਏ, ਮੈਨੂੰ ਯਾਦ ਹੈ ਟਾਂਡੇ ਇੱਕ ਮਾਤਾ, ਬੜਾ ਚੰਗਾ ਉਹਨਾਂ ਦਾ ਪੁੱਤਰ ਡਾਕਟਰ ਸੀ ਪ੍ਰਸਿੱਧ, ਤੇ ਉਹ ਵਿਚਾਰੀ ਊਂ ਹੀ ਸੀ, ਮਾਪਿਓ ਦਾ ਨਹੀਂ ਸੀ, ਤੇ ਉਹਨੂੰ ਕਿਸੇ ਨੇ ਕੋਈ ਵਧਾਈ ਦੇਣ ਆਇਆ, ਕਿਸੇ ਦੇ ਬੈਠੀ ਸੀ, ਮੁੰਡਾ ਜੰਮਿਆ ਸੀ, ਉਹਨੇ ਉੱਤੇ ਉਹ ਕਹਿਣ ਲੱਗੇ ਵੀ ਨਹੀਂ ਇਹ ਮਿੱਠੇ ਮੇਵੇ ਨੇ ਪੁੱਤਰ, ਮਿੱਠੇ ਮੇਵੇ। ਉਹ ਮਾਈ ਪਿੱਛੇ ਬੈਠੀ ਸੀ, ਕਹਿੰਦੇ ਮਿੱਠੇ ਮੇਵੇ ਨਹੀਂ, ਮਿੱਠੇ ਕੀੜੇ ਨੇ, ਇਹ ਮਿੱਠੇ ਕੀੜੇ ਨੇ। ਸੋ ਉਹ ਵਿਚਾਰੀ ਸਤੀ ਹੋਈ ਆਪਣੇ ਤੋਂ। ਸੋ ਮੈਂ ਸਮਝਦਾ ਵੀ ਅਸੀਂ ਸੱਚਮੁੱਚ ਹੀ ਗ੍ਰਸਤ ਜੀਵਨ ਦੇ ਵਿੱਚ ਜੋ ਵੀ ਸਾਡੀਆਂ ਸਾਨੂੰ ਬਖਸ਼ਿਸ਼ਾਂ ਮਿਲਦੀਆਂ ਨੇ, ਪੁੱਤਰ ਧੀਆਂ ਦਾਤਾਂ ਨੇ, ਮਾਤਾ ਪਿਤਾ ਜਿਸ ਘਰ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਹੈ, ਸੇਵਾ ਹੈ, ਉਹਨਾਂ ਦੀ ਇੱਕ ਬਰਕਤ ਵੀ ਹੈ। ਇਹ ਗੱਲ ਹੁਣ ਬਰਕਤ ਨੂੰ ਡਿਫਾਈਨ ਨਹੀਂ ਕੀਤਾ ਜਾ ਸਕਦਾ, ਪਰ ਮੈਂ ਸਮਝਦਾ ਵੀ ਉੱਥੇ ਇੱਕ ਛੱਤ ਹੈ, ਇੱਕ ਅੰਬ੍ਰੇਲਾ ਹੈ, ਜਿਸ ਦੇ ਥੱਲੇ ਜਿਹੜਾ ਉਹ ਸਭ ਕੁਝ ਮਹਿਫੂਜ਼ ਹੁੰਦਾ ਹੈ। ਉਹਨਾਂ ਦੀਆਂ ਪ੍ਰੇਅਰਸ ਦੇ ਵਿੱਚ, ਉਹਨਾਂ ਦੀਆਂ ਅਰਦਾਸਾਂ 'ਚ ਬਹੁਤ ਤਾਕਤ ਹੁੰਦੀ ਹੈ ਔਰ ਉਹਨਾਂ ਦੀ ਸੇਵਾ ਅਲਟੀਮੇਟਲੀ ਮੈਂ ਸਮਝਦਾ ਵੀ ਉਸ ਤੋਂ ਵੱਧ ਕੇ ਹੋਰ ਕੀ ਹੁੰਦਾ ਹੈ। ਜਿਵੇਂ ਮੈਂ ਕਨਕਲੂਡ ਕਰਾਂ, ਭਾਵੇਂ ਅੱਜ ਦੋਨਾਂ ਦਾ ਹੀ ਮਾਤਾ ਪਿਤਾ ਦਾ ਦਿਨ ਹੈ, ਪਰ ਪ੍ਰੋਫੈਸਰ ਮੋਹਨ ਸਿੰਘ ਦੀ ਇਹ ਨਜ਼ਮ ਮੈਨੂੰ ਅਕਸਰ ਬਹੁਤ ਚੰਗੀ ਲੱਗਦੀ ਹੈ ਕਿ ਮਾਂ ਵਰਗਾ ਘਣ ਛਾਵਾਂ ਬੂਟਾ, ਦੂਜਾ ਨਜ਼ਰ ਨਾ ਆਏ।
ਜੀ,
ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਂਦੇ, ਐਪਰ ਫੁੱਲਾਂ ਦੇ ਸੁੱਕਿਆਂ ਇਹ ਬੂਟਾ ਮੁਰਝਾਏ। ਸੋ ਇਹ ਮਾਤਾ ਔਰ ਪਿਤਾ ਦੋਨਾਂ ਨੂੰ ਹੀ ਅਸੀਂ ਡੈਡੀਕੇਟ ਕਰਦੇ ਹਾਂ ਇਸ ਦਿਨ।
ਜੀ ਡਾਕਟਰ ਸਾਹਿਬ, ਦੋਨਾਂ ਨੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਂਦੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।